ਇਹ ਕਿਹੜੀ ਜਗ੍ਹਾ ਤੇ ਰਹਿ ਰਹੇ ਸੀ ਜਿਹੜਾ ਤੁਹਾਡਾ ਭਾਂਜਾ?
ਇਹ ਸਨੌਰ ਹੈ, ਖਾਲਸਾ ਮੁਹੱਲਾ।
ਠੀਕ ਹੈ, ਲੱਗਿਆ ਕੁਝ ਪਤਾ ਵੀ ਕੀ ਹੋਇਆ ਇਹ?
ਨਹੀਂ ਜੀ, ਫਿਲਹਾਲ ਤਾਂ ਕੁਝ ਨਹੀਂ ਪਤਾ ਲੱਗਾ ਜੀ।
ਕੀ ਜਾਣਕਾਰੀ ਕੀ ਮਿਲੀ ਸੀ ਜਦ ਤੁਸੀਂ ਆਏ?
ਜਾਣਕਾਰੀ ਮੈਂ ਰਾਜਪੁਰੇ ਕੰਮ ਕਰ ਰਿਹਾ ਜੀ। ਮੈਨੂੰ ਤਾਂ ਮੇਰੀ ਮਾਤਾ ਦਾ ਫੋਨ ਆਇਆ ਕਿ ਹਾਂ ਵੀ ਬਹੂ ਨੇ ਕੁਝ ਕਰ ਲਿਆ, ਤੇ ਫਿਰ ਮੈਂ ਉੱਥੇ ਤੋਂ ਹੁਣ ਹੀ ਆ ਕੇ ਖੜੇ ਹੋਏ ਤੁਹਾਡੇ ਸਾਹਮਣੇ ਹੀ। ਬਾਕੀ ਪੁਲਿਸ ਵਾਲੇ ਕਾਰਵਾਈ ਕਰ ਰਹੇ ਜੀ, ਦੇਖੋ ਜੀ ਬਣਦਾ ਜੀ।
ਤੁਹਾਡਾ ਭਾਂਜਾ ਕੀ ਕੰਮ ਕਰਦਾ ਹੈ?
ਮੇਰਾ ਭਾਂਜਾ ਲੱਗਿਆ ਹੋਇਆ ਜੀ ਗਊਸ਼ਾਲਾ ਉੱਥੇ ਜੇਕੇ ਉਹ ਹੈ ਮੋਬਾਈਲ ਦੀ ਦੁਕਾਨ ਹੈ ਜੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਉਹ ਤਾਂ ਕਾਫੀ ਟਾਈਮ ਹੋ ਗਿਆ ਉਸਨੂੰ ਤਾਂ ਕੰਮ ਕਰਦੇ ਨੂੰ।
ਪੂਰੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਪੂਰੇ ਟਾਈਮ ਨੂੰ ਹਾਲੇ ਤਾਂ ਸਾਲ ਹੀ ਸਾਲ ਵੀ ਨਹੀਂ ਹੋਇਆ ਜੀ ਇਹਨਾਂ ਨੂੰ।
ਬੱਚੇ ਕਿੰਨੇ ਹੈ?
ਬ- ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਜੀ।
ਕਿੰਨੇ ਵੱਡੇ ਹੈ?
ਮੁ- ਮੁੰਡਾ ਤਾਂ ਹਾਲੇ ਦੋ ਸਾਲ ਦੀ ਹੈ ਜੀ, ਕੁੜੀ ਹੈਗੀ ਤਿੰਨ ਤਿੰਨ ਸਾਲ ਤਿੰਨ ਸਾਲ ਦੀ ਹੈ।
ਅਹ ਜਿਹੜੀ ਤੁਹਾਡੀ ਬਹੂ ਹੈ, ਉਹ ਇਕੱਲੇ ਰਹਿੰਦੇ ਸੀ ਘਰ?
ਨਹੀਂ, ਸਹੁਰਾ ਵੀ ਸੀਗਾ ਜੀ। ਹੁਣ ਭੈਣ ਵੀ ਕੰਮ ਤੇ ਚਲੀ ਜਾਂਦੀ ਸੀਗੀ, ਭਾਂਜਾ ਵੀ ਜਾਂਦਾ ਸੀਗਾ, ਤੇ ਹੁਣ ਮੇਰਾ ਜੀਜਾ ਗਿਆ ਸੀ ਦੁਕਾਨ ਤੇ, ਪਿੱਛੇ ਕੰਮ ਕੰਮ ਹੋ ਗਿਆ ਜੀ।
ਰੋਲਾ। ਹਾਂਜੀ ਵੀਰੇ, ਪਹੁੰਚੇ ਹੋ, ਕੀ ਹੋਇਆ?
ਅ, ਰਾਧਿਕਾ ਨਾਮ ਦੀ ਲੜਕੀ ਹੈ ਇੱਥੇ, ਉਹਦਾ ਅ, ਕਿਸੇ ਨੇ ਮਰਡਰ ਕਰਤਾ। ਉਹਦੇ ਸੰਬੰਧ 'ਚ ਇੱਥੇ ਆਏ ਹਾਂ। ਹੁਣ ਦੇਖਦੇ ਹਾਂ ਅੱਗੇ ਘਰ ਦੇ ਜੋ ਸਟੇਟਮੈਂਟ ਲਿਖਾਉਂਦੇ ਆ, ਉਸ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਮੈਰਿਡ ਹੈ, ਸਿੰਗਲ ਹੈ ਰਾਧਿਕਾ?
ਇਹ ਮੈਰਿਡ ਹੈ।
ਬੱਚੇ ਵੀ ਹੈਗੇ?
ਬੱਚੇ ਹੈਗੇ ਨੇ।
ਹਸਬੰਡ ਕੀ ਕਰਦੇ ਉਹਦਾ?
ਇਹ ਕਹਿੰਦਾ ਵੀ ਮੈਂ ਮੋਬਾਈਲਾਂ ਦੀ ਦੁਕਾਨ ਤੇ ਕੰਮ ਕਰਦਾ ਇੱਥੇ ਸਨੌਰੀ ਗਊ। ਹਾਂਜੀ।
ਕਿੰਨੇ ਵਜੇ ਇਤਲਾਹ ਮਿਲੀ ਸੀ?
ਇਤਲਾਹ ਘੰਟਾ ਕੁ ਪਹਿਲਾਂ ਮਿਲੀ ਸਾਨੂੰ। ਖਾਲਸਾ ਖਾਲਸਾ ਮੁਹੱਲਾ ਹੈ।
ਇਨਕੁਆਇਰੀ ਕੀਤੀ ਹੈ ਕੁਛ?
ਨਹੀਂ ਨਹੀਂ, ਹਲੇ ਤਾਂ ਅਸੀਂ ਆਏ ਹਾਂ, ਹਲੇ ਘਰ ਦੇ ਅਨਕੌਂਸ਼ੀਅਸ ਹੈ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਫਿਰ ਜਿਵੇਂ ਕਹਿੰਦੇ ਆ ਉਵੇਂ ਕਾਰਵਾਈ ਕਰਾਂਗੇ।